ਕੰਬੋਜ ਸਾਹਿਬ, ਚਰਚਾਵਾਂ ਬਹੁਤ ਹੁੰਦੀਆਂ, ਕਹਿੰਦੇ ਤੁਹਾਡਾ ਬੇਟਾ ਜਗਦੀਪ ਕੰਬੋਜ ਗੋਲਡੀ ਜਲਾਲਾਬਾਦ ਤੋਂ ਵਿਧਾਇਕ ਹੈ। ਕਹਿੰਦੇ ਗੋਲਡੀ ਨੇ ਆਪਦੇ ਪਿਤਾ ਦੀ ਇੱਕ ਤਾਂ ਇਹ ਲਾ ਦਿੱਤਾ, ਮੇਰਾ ਮੇਰੇ ਪਿਤਾ ਨਾਲ ਸੰਬੰਧ ਹੀ ਨਹੀਂ ਹੈ। ਉਹ ਕਹਿੰਦੇ ਮਾਪੇ ਕੁਮਾਪੇ ਨਹੀਂ ਹੁੰਦੇ, ਪੁੱਤ ਕਪੁੱਤ ਹੋ ਸਕਦੇ ਨੇ। ਕੀ ਗੱਲ ਹੈ, ਕਿਹੋ ਜਿਹੀ ਸਥਿਤੀ ਆ ਗਈ ਸੀ, ਇਸ਼ਤਿਹਾਰ ਕਢਾਉਣਾ ਪੈ ਗਿਆ?
ਬਿਲਕੁਲ, ਇਹ ਕੋਈ ਗੱਲ ਨਹੀਂ, ਪਿਓ ਪਿਓ ਹੀ ਰਹਿਣਾ ਹੈ। ਬਾਪ ਬਾਪ ਹੀ ਹੁੰਦਾ, ਬੇਟਾ ਬੇਟਾ ਹੀ ਹੁੰਦਾ ਹੈ।
ਬਾਰਡਰ ਤੇ ਜਾ ਰਹੇ ਹੋ, ਕੀ ਆਧਾਰ ਹੈਗਾ? ਆਮ ਆਦਮੀ ਪਾਰਟੀ ਦਾ ਸਰਕਾਰ ਹੈ, 92 ਐਮਐਲਏ ਜਿੱਤੇ ਹੋ, ਤੁਹਾਡਾ ਬੇਟਾ ਵੀ ਉਹਨਾਂ ਦੇ ਵਿੱਚ ਇੱਕ ਵਿਧਾਇਕ ਹੈਗਾ। ਕੋਈ ਆਧਾਰ ਹੈ ਹੁਣ ਬਾਰਡਰ ਤੇ ਲੋਕ ਚਾਹੁੰਦੇ?
ਬਿਲਕੁਲ, ਬਾਰਡਰ ਛੱਡਿਆ ਕਿਤੇ ਵੀ ਆਧਾਰ ਹੈ ਨਹੀਂ। ਉਹ ਅੱਗੋਂ ਲੇਡੀਜ਼ ਉੱਥੇ ਖੜੀਆਂ ਹੋ ਜਾਂਦੀਆਂ, ਸਵਾਲ ਕਰਦੀਆਂ ਵੀ ਸਾਨੂੰ ਹਜ਼ਾਰ ਹਜ਼ਾਰ ਰੁਪਏ ਇਹਨਾਂ ਨੇ ਕਿਹਾ ਸੀਗਾ, 25 ਮਹੀਨੇ ਹੋ ਗਏ, ਸਾਨੂੰ ਕੋਈ 1000 ਰੁਪਈਆ ਨਹੀਂ ਮਿਲਿਆ। ਜਦੋਂ ਪਿੰਡਾਂ 'ਚ ਆਉਣਗੇ ਤੇ ਫਿਰ ਅਸੀਂ ਇਹਨਾਂ ਨੂੰ ਦੱਸਾਂਗੇ।
ਤੇ ਕੰਬੋਜ ਸਾਹਿਬ, ਇੱਕ ਪਿਛਲੇ ਦਿਨਾਂ 'ਚ ਸੰਮੇਲਨ ਹੁੰਦਾ ਹੈ, ਕੰਬੋਜ ਸੰਮੇਲਨ ਹੋਇਆ, ਇਹ ਗੱਲ ਉੱਥੇ ਤੁਹਾਡਾ ਬੇਟਾ ਵੀ ਪਹੁੰਚਦਾ ਹੈਗਾ, ਜਗਦੀਪ ਕੰਬੋਜ ਗੋਲਡੀ ਪਹੁੰਚਦਾ ਹੈ, ਸਾਰੀ ਬਰਾਦਰੀ ਦੇ ਲੋਕ ਇਕੱਠੇ ਹੁੰਦੇ ਨੇ, 20 ਤੋਂ 25 ਹਜ਼ਾਰ ਲੋਕ ਇਕੱਠੇ ਹੁੰਦੇ ਆ ਇਸੇ ਜਗ੍ਹਾ ਤੇ ਗੋਲੂ ਕਾ ਮੋੜ ਦੇ ਵਿੱਚ। ਉਦੋਂ ਇੱਕ ਫਤਵਾ ਦਿੱਤਾ ਜਾਂਦਾ, ਕੰਬੋਜ ਬਰਾਦਰੀ ਦੇ ਵਿੱਚ ਜਿਹੜਾ ਬੰਦਾ ਟਿਕਟ ਲੈ ਕੇ ਆਏਗਾ, ਪੂਰੀ ਕੰਬੋਜ ਬਰਾਦਰੀ ਉਹਦੀ ਮਦਦ ਕਰੂਗੀ। ਕੋਈ ਮਿਲ ਰਿਹਾ, ਉਸ ਜਿਹੜੀ ਕਮੇਟੀ ਬਣੀ, ਉਸ ਕਮੇਟੀ ਦਾ ਸਹਿਯੋਗ ਹੈ ਤੁਹਾਨੂੰ? ਮੌਸਮ ਜ਼ਰੂਰ ਅੱਜ ਠੰਡਾ ਹੈ, ਕਿਣਮਿਣ ਵੀ ਹੋ ਰਹੀ ਹੈ ਤੇ ਆਸਮਾਨ ਦੇ ਥੱਲੇ ਬੈਠੇ ਆ। ਮੌਸਮ ਠੰਡਾ ਹੈ, ਖੇਤਾਂ ਦੇ ਵਿੱਚ ਵਾਢੀ ਦਾ ਸੀਜ਼ਨ ਵੀ ਚੱਲ ਰਿਹਾ ਤੇ ਲੋਕ ਤੂੜੀਆਂ ਵੀ ਬਣਾ ਰਹੇ ਆ, ਪਰ ਇੱਕ ਸੀਜ਼ਨ ਹੋਰ ਚੱਲ ਰਿਹਾ ਸਿਆਸਤ ਦਾ। ਸਿਆਸਤ ਸਰਗਰਮ ਹੈ। ਸਰਗਰਮ ਕਿਉਂ ਹੈ ਕਿ ਫਿਰੋਜ਼ਪੁਰ ਲੋਕ ਸਭਾ ਸੀਟ ਤੇ ਅਲੱਗ-ਅਲੱਗ ਪਾਰਟੀਆਂ ਹੁਣ ਉਮੀਦਵਾਰ ਘੋਸ਼ਿਤ ਕਰਦੀਆਂ ਜਾ ਰਹੀਆਂ ਨੇ। ਜੇ ਆਮ ਆਦਮੀ ਪਾਰਟੀ ਨੇ ਜਗਦੀਪ ਸਿੰਘ ਕਾਕਾ ਬਰਾੜ ਹੋਰਾਂ ਨੂੰ ਮੈਦਾਨ 'ਚ ਉਤਾਰਿਆ ਤਾਂ ਦੂਜੇ ਪਾਸੇ ਸਰਦਾਰ ਨਰਦੇਵ ਸਿੰਘ ਬੌਬੀ ਮਾਨ ਹੋਰੀਂ ਅਕਾਲੀ ਦਲ ਤੋਂ ਨੇ। ਇੱਕ ਚਿਹਰਾ ਹੋਰ ਹੈ ਜੋ ਬਹੁਤ ਚਰਚਿਤ ਚਿਹਰਾ ਹੈ ਤੇ ਵੱਡਾ ਨਾਮ ਹੀ ਹੈ ਸਿਆਸਤ ਦੇ ਵਿੱਚ। ਮੈਂ ਗੱਲ ਕਰ ਰਿਹਾ ਸੁਰਿੰਦਰ ਕੰਬੋਜ ਹੋਰਾਂ ਦੀ। ਸੁਰਿੰਦਰ ਕੰਬੋਜ ਹੋਰਾਂ ਨੂੰ ਬਸਪਾ ਪਾਰਟੀ ਵੱਲੋਂ ਟਿਕਟ ਮਿਲੀ ਹੈ ਤੇ ਉਹ ਵੀ ਚੋਣ ਪ੍ਰਚਾਰ ਤੇ ਲੱਗੇ ਹੋਏ ਆ। ਅੱਜ ਸਾਡੇ ਨਾਲ ਨੇ ਖਾਸ ਗੱਲਬਾਤ ਦੇ ਲਈ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਕੰਬੋਜ ਸਾਹਿਬ, ਸਵਾਗਤ ਹੈ ਜੀ।
Welcome ਜੀ।
ਧੰਨਵਾਦ ਜੀ, ਤੁਸੀਂ ਸਾਡੇ ਸਟੂਡੀਓ ਦੇ ਵਿੱਚ ਆਏ ਹੋ। ਖੁੱਲ੍ਹੇ ਆਸਮਾਨ ਦੇ ਵਿੱਚ ਬੈਠੇ ਆ। ਸਿਆਸਤ ਜਿਹੜੀ ਹੈ ਸਰਗਰਮ ਹੋ ਗਈ ਤੇ ਸਰਗਰਮ ਤੁਸੀਂ ਵੀ ਦਿਖਾਈ ਦੇ ਰਹੇ ਹੋ, ਲਗਾਤਾਰ ਲੋਕਾਂ ਦੇ ਵਿੱਚ ਵਿਚਰ ਰਹੇ ਹੋ, ਜਾ ਰਹੇ ਹੋ। ਹੁਣ ਤੱਕ ਟਿਕਟ ਮਿਲਣ ਤੋਂ ਬਾਅਦ ਕਿੰਨੇ ਹਲਕਿਆਂ 'ਚ ਜਾ ਚੁੱਕੇ ਹੋ ਤੇ ਕੀ ਲੋਕਾਂ ਦਾ ਰਿਸਪੌਂਸ ਮਿਲ ਰਿਹਾ?
ਪਹਿਲਾਂ ਤਾਂ ਮੈਂ GURUHARSAHAI ਨਿਊਜ਼ ਚੈਨਲ ਦਾ ਬਹੁਤ ਧੰਨਵਾਦੀ ਹਾਂ। ਤੁਸੀਂ ਸਾਨੂੰ ਅੱਜ ਕੀਮਤੀ ਜਿਹੜਾ ਟਾਈਮ ਕੱਢ ਕੇ ਸਾਨੂੰ ਇੱਥੇ ਬੁਲਾਇਆ, ਸਮਾਂ ਦਿੱਤਾ। ਉਸ ਤੋਂ ਪਹਿਲਾਂ ਮੈਂ ਆਪਦੀ ਬਹੁਜਨ ਸਮਾਜ ਪਾਰਟੀ ਦੀ ਸਾਰੀ ਲੀਡਰਸ਼ਿਪ ਦਾ ਧੰਨਵਾਦੀ ਹਾਂ। ਇੱਕ ਨਿਮਾਣੇ ਜਿਹੇ ਬੰਦੇ ਨੂੰ ਜਿਹੜਾ ਟਿਕਟ ਦੇ ਕੇ ਨਵਾਜਿਆ।
ਮੈਨੂੰ ਜ਼ਿੰਮੇਵਾਰੀ ਦਿੱਤੀ ਆ ਔਰ ਮੈਂ ਇਹ ਗੱਲ ਦਾਅਵੇ ਨਾਲ ਕਹਿਣਾ, ਜੇ ਵਾਹਿਗੁਰੂ ਨੇ ਕਾਮਯਾਬੀ ਦਿੱਤੀ ਤੇ ਮੈਂ ਪਾਰਟੀ ਦਾ ਸਿਰ ਵੀ ਉੱਚਾ ਕਰੂੰਗਾ ਔਰ ਹਾਈ ਕਮਾਂਡ ਨੂੰ ਮੈਂ 101% ਗਰੰਟੀ ਨਾਲ ਕਹਿ ਸਕਦਾ, ਇਹ ਸੀਟ ਜਿੱਤ ਕੇ ਮੈਂ ਬਹੁਜਨ ਸਮਾਜ ਦੀ ਪਾਰਟੀ ਦੀ ਝੋਲੀ 'ਚ ਪਾਊਂਗਾ।
ਕੰਬੋਜ ਸਾਹਿਬ, ਚਰਚਾਵਾਂ ਬਹੁਤ ਹੁੰਦੀਆਂ, ਕਹਿੰਦੇ ਤੁਹਾਡਾ ਬੇਟਾ ਜਗਦੀਪ ਕੰਬੋਜ ਗੋਲਡੀ ਜਲਾਲਾਬਾਦ ਤੋਂ ਵਿਧਾਇਕ ਹੈ। ਕਹਿੰਦੇ ਗੋਲਡੀ ਨੇ ਆਪਦੇ ਪਿਤਾ ਦੀ ਇੱਕ ਤਾਂ ਇਹ ਲਾ ਦਿੱਤਾ, ਮੇਰਾ ਮੇਰੇ ਪਿਤਾ ਨਾਲ ਸੰਬੰਧ ਹੀ ਨਹੀਂ ਹੈ। ਉਹ ਕਹਿੰਦੇ ਮਾਪੇ ਕੁਮਾਪੇ ਨਹੀਂ ਹੁੰਦੇ, ਪੁੱਤ ਕਪੁੱਤ ਹੋ ਸਕਦੇ ਨੇ। ਕੀ ਗੱਲ ਹੈ, ਕਿਹੋ ਜਿਹੀ ਸਥਿਤੀ ਆ ਗਈ ਸੀ, ਇਸ਼ਤਿਹਾਰ ਕਢਾਉਣਾ ਪੈ ਗਿਆ?
ਬਿਲਕੁਲ, ਇਹ ਕੋਈ ਗੱਲ ਨਹੀਂ, ਪਿਓ ਪਿਓ ਹੀ ਰਹਿਣਾ ਹੈ। ਬਾਪ ਬਾਪ ਹੀ ਹੁੰਦਾ, ਬੇਟਾ ਬੇਟਾ ਹੀ ਹੁੰਦਾ। ਠੀਕ ਹੈ, ਉਹਦੀ ਆਪਦੀ ਪਾਰਟੀ ਡੈਮੋਕ੍ਰੇਸੀ, ਨਾ ਮੈਂ ਕੋਈ ਪਾਰਟੀ ਦਾ ਮੈਂਬਰ ਹਾਂ, ਨਾ ਮੈਂ ਕੋਈ ਅਹੁਦਾ ਲਿਆ, ਨਾ ਮੈਂ ਉੱਥੋਂ ਕੋਈ ਫਾਇਦਾ ਖੱਟਿਆ। ਮੈਂ ਇਸ ਪਾਰਟੀ ਦੀਆਂ ਨੀਤੀਆਂ ਨੂੰ ਵੇਖਦੇ ਹੋਏ ਮੈਨੂੰ ਚੰਗਾ ਲੱਗਿਆ ਤੇ ਮੈਂ ਇਸ ਪਾਰਟੀ ਨੂੰ ਜੁਆਇਨ ਕੀਤਾ ਤੇ ਮੈਂ ਲੋਕਾਂ ਦੀਆਂ ਜਿਹੜੀਆਂ ਮੰਗਾਂ ਉਠਾ ਕੇ ਪੂਰਾ ਪਾਰਟੀ ਨੂੰ ਪ੍ਰਫੁੱਲਤ ਕਰੂੰਗਾ ਤੇ ਔਰ ਇਹ ਸੀਟ ਜਿੱਤ ਕੇ ਪਾਰਟੀ ਝੋਲੀ 'ਚ ਪਾਊਂਗਾ।
ਬਾਰਡਰ ਪੱਟੀ ਏਰੀਆ ਹੈਗਾ ਫਿਰੋਜ਼ਪੁਰ ਲੋਕ ਸਭਾ ਸੀਟ। ਲੋਕਾਂ ਦੀ ਵੱਡੀ ਮੰਗ ਰਹੀ ਹੈ, ਜਿਹੜੀਆਂ ਜ਼ਮੀਨਾਂ ਸੀ ਕਿਸਾਨਾਂ ਦੀਆਂ ਕੱਚੀਆਂ ਕਰ ਦਿੱਤੀਆਂ ਗਈਆਂ। ਤੁਸੀਂ ਵੀ ਬਾਰਡਰ ਤੇ ਜਾ ਰਹੇ ਹੋ, ਰਾਏ ਸਿੱਖ ਬੈਲਟ ਵਿੱਚ ਜਾਂਦੇ ਹੋ, ਕੰਬੋਜ ਬਰਾਦਰੀ ਵੀ ਬੈਠੀ ਹੈ, ਜੱਟ ਸਿੱਖ ਬਰਾਦਰੀ ਵੀ ਬਾਰਡਰ ਤੇ, ਉਹਨਾਂ ਦੀਆਂ ਜ਼ਮੀਨਾਂ ਵੀ ਹੈਗੀਆਂ ਨੇ। ਕੀ ਜਿਹੜੀਆਂ ਮੰਗਾਂ ਹੈਗੀਆਂ ਨੇ, ਇਹ ਕਿਹੜੀਆਂ ਮੰਗਾਂ ਤੁਸੀਂ ਉਹਨਾਂ ਦੀਆਂ ਸੰਸਦ ਦੇ ਵਿੱਚ ਲੈ ਕੇ ਜਾਓਗੇ ਜੇਕਰ ਤੁਹਾਨੂੰ ਲੋਕ ਫਤਵਾ ਦਿੰਦੇ ਹੈਗੇ ਆ, ਤੇ ਜਾਂ ਅੱਜ ਜਿਹੜੇ ਮੁੱਦੇ ਲੈ ਕੇ ਲੋਕਾਂ ਦੇ ਵਿੱਚ ਵੋਟ ਮੰਗ ਰਹੇ ਹੋ?
ਮੈਂ ਜੀ ਜਿੱਥੇ ਵੀ ਜਾ ਰਿਹਾ, ਸਾਰੀਆਂ ਮੰਗਾਂ ਨੋਟ ਕਰ ਰਹੇ ਹਾਂ। ਸਭ ਤੋਂ ਵੱਡੀ ਮੰਗ ਬਾਰਡਰ ਪੱਟੀ ਦੀ ਜੋ ਹੈ, ਇਹ 40-40 ਸਾਲ ਹੋ ਗਏ ਇਹਨਾਂ ਨੇ ਜੰਗਲ ਪੱਟਿਆ, ਅੱਜ ਤੱਕ ਉਹਨਾਂ ਨੂੰ ਉਹਨਾਂ ਦਾ ਹੱਕ ਨਹੀਂ ਮਿਲਿਆ। ਮੈਂ ਇਹ ਗੱਲ ਵਿਸ਼ਵਾਸ ਉਹਨਾਂ ਨੂੰ ਦਵਾ ਰਿਹਾ, ਜੇ ਜਿਤਾ ਕੇ ਮੈਨੂੰ ਪਾਰਲੀਮੈਂਟ 'ਚ ਭੇਜਿਆ, ਚਾਹੇ ਮੈਨੂੰ ਮਰਨ ਵਰਤ ਰੱਖਣਾ ਪਵੇ, ਮੈਂ ਜ਼ਮੀਨਾਂ ਪੱਕੀਆਂ ਕਰਾ ਕੇ ਵਿਖਾਊਂਗਾ। ਇਹ ਮੈਂ ਉਹਨਾਂ ਨਾਲ ਵਾਅਦਾ ਕੀਤਾ ਹੈ ਔਰ ਮੈਨੂੰ ਉਹਨਾਂ ਨੇ ਪੂਰਨ ਵਿਸ਼ਵਾਸ ਬਾਰਡਰ ਤੋਂ 101% ਦਿੱਤਾ ਹੈ ਵੀ ਤੁਹਾਡੇ ਡੱਬੇ ਫੁੱਲ ਕਰਕੇ ਤੁਹਾਨੂੰ ਜਿਤਾਵਾਂਗੇ।
ਬਾਰਡਰ ਤੇ ਜਾ ਰਹੇ ਹੋ, ਕੀ ਆਧਾਰ ਹੈਗਾ? ਆਮ ਆਦਮੀ ਪਾਰਟੀ ਦਾ ਸਰਕਾਰ ਹੈ, 92 ਐਮਐਲਏ ਜਿੱਤੇ ਹੋ, ਤੁਹਾਡਾ ਬੇਟਾ ਵੀ ਉਹਨਾਂ ਦੇ ਵਿੱਚ ਇੱਕ ਵਿਧਾਇਕ ਹੈਗਾ। ਕੋਈ ਆਧਾਰ ਹੈ ਹੁਣ ਬਾਰਡਰ ਤੇ ਲੋਕ ਚਾਹੁੰਦੇ?
ਬਿਲਕੁਲ, ਬਾਰਡਰ ਛੱਡਿਆ ਕਿਤੇ ਵੀ ਆਧਾਰ ਹੈ ਨਹੀਂ। ਉਹ ਅੱਗੋਂ ਲੇਡੀਜ਼ ਉੱਥੇ ਖੜੀਆਂ ਹੋ ਜਾਂਦੀਆਂ, ਸਵਾਲ ਕਰਦੀਆਂ ਵੀ ਸਾਨੂੰ ਹਜ਼ਾਰ ਹਜ਼ਾਰ ਰੁਪਏ ਇਹਨਾਂ ਨੇ ਕਿਹਾ ਸੀਗਾ, 25 ਮਹੀਨੇ ਹੋ ਗਏ, ਸਾਨੂੰ ਕੋਈ 1000 ਰੁਪਈਆ ਨਹੀਂ ਮਿਲਿਆ। ਜਦੋਂ ਪਿੰਡਾਂ 'ਚ ਆਉਣਗੇ ਤੇ ਫਿਰ ਅਸੀਂ ਇਹਨਾਂ ਨੂੰ ਦੱਸਾਂਗੇ ਵੀ ਤੁਸੀਂ ਆਵਦੇ ਵਾਅਦੇ ਕਿਉਂ ਨਹੀਂ ਪੂਰੇ ਕੀਤੇ। ਬੜਾ ਗੁੱਸਾ ਉਹਨਾਂ 'ਚ, ਬਹੁਤ ਜ਼ਿਆਦਾ ਗੁੱਸਾ ਉਹਨਾਂ 'ਚ।
ਤੇ ਪਿਛਲੇ ਦਿਨਾਂ 'ਚ ਭਗਵੰਤ ਮਾਨ ਉਹਨਾਂ ਦਾ ਇੱਕ ਟਵੀਟ ਆਉਂਦਾ ਹੈਗਾ, ਕਹਿੰਦੇ ਰਜਿਸਟਰੀਆਂ ਜਿਹੜੀਆਂ ਨੇ ਉਹ ਕਰ ਦਿੱਤੀਆਂ ਜਾਣਗੀਆਂ ਬਿਨਾਂ ਐਨਓਸੀ ਤੋਂ। ਲੋਕ ਉਹ ਵੀ ਪਰੇਸ਼ਾਨ ਨੇ, ਮਿਲਦੇ ਆ ਲੋਕ ਤੁਹਾਨੂੰ?
ਇਹ ਝੂਠੀਆਂ ਸ਼ੋਹਰਤਾਂ ਖੱਟਣ ਵਾਸਤੇ ਸਾਰੇ ਝੂਠ ਨੇ। ਬਿਲਕੁਲ ਕੋਈ ਰਜਿਸਟਰੀ ਨਹੀਂ ਹੋ ਰਹੀ। ਮੈਂ ਇਹ ਵੀ ਬਿਲਕੁਲ ਮੰਗ ਉਠਾਊਂਗਾ। ਮੈਂ ਵਾਅਦਾ ਕੀਤਾ ਸ਼ਹਿਰ ਨਿਵਾਸੀਆਂ ਨਾਲ, ਜਿਹੜੀਆਂ ਕਲੋਨੀਆਂ ਦੇ ਵਿੱਚ, ਜਿਹੜੀਆਂ ਕੱਚੀਆਂ ਕਲੋਨੀਆਂ ਨੇ, ਉਹਨਾਂ ਨੂੰ ਪੱਕਾ ਕਰਕੇ ਰਜਿਸਟਰੀਆਂ ਕੀਤੀਆਂ ਜਾਣ। ਜਦੋਂ ਦਾ ਐਲਾਨ ਕੀਤਾ, ਬਸ ਐਲਾਨ ਹੀ ਹੈ ਕਾਗਜ਼ਾਂ 'ਚ, ਕੋਈ ਰਜਿਸਟਰੀ ਨਹੀਂ ਹੋਈ ਬਿਲਕੁਲ। ਲੋਕੀ ਮਾਯੂਸ ਨੇ ਬਹੁਤ ਜ਼ਿਆਦਾ।
ਅੱਛਾ ਕੰਬੋਜ ਸਾਹਿਬ, ਇੱਕ ਪਿਛਲੇ ਦਿਨਾਂ 'ਚ ਸੰਮੇਲਨ ਹੁੰਦਾ ਹੈ, ਕੰਬੋਜ ਸੰਮੇਲਨ ਹੋਇਆ, ਇਹ ਗੱਲ ਉੱਥੇ ਤੁਹਾਡਾ ਬੇਟਾ ਵੀ ਪਹੁੰਚਦਾ ਹੈਗਾ, ਜਗਦੀਪ ਕੰਬੋਜ ਗੋਲਡੀ ਪਹੁੰਚਦਾ ਹੈ, ਸਾਰੀ ਬਰਾਦਰੀ ਦੇ ਲੋਕ ਇਕੱਠੇ ਹੁੰਦੇ ਨੇ, 20 ਤੋਂ 25 ਹਜ਼ਾਰ ਲੋਕ ਇਕੱਠੇ ਹੁੰਦੇ ਇਸੇ ਜਗ੍ਹਾ ਤੇ ਗੋਲੂ ਕਾ ਮੋੜ ਦੇ ਵਿੱਚ। ਉਦੋਂ ਇੱਕ ਫਤਵਾ ਦਿੱਤਾ ਜਾਂਦਾ, ਕੰਬੋਜ ਬਰਾਦਰੀ ਦੇ ਵਿੱਚ ਜਿਹੜਾ ਬੰਦਾ ਟਿਕਟ ਲੈ ਕੇ ਆਏਗਾ, ਪੂਰੀ ਕੰਬੋਜ ਬਰਾਦਰੀ ਉਹਦੀ ਮਦਦ ਕਰੂਗੀ। ਕੋਈ ਮਿਲ ਰਿਹਾ, ਉਸ ਜਿਹੜੀ ਕਮੇਟੀ ਬਣੀ, ਉਸ ਕਮੇਟੀ ਦਾ ਸਹਿਯੋਗ ਹੈ ਤੁਹਾਨੂੰ?
ਮੈਂ ਕੰਬੋਜ ਬਰਾਦਰੀ ਦਾ ਤਹਿ ਦਿਲੋਂ ਧੰਨਵਾਦੀ ਹਾਂ। ਮੇਰੇ ਕੋਲ ਕੋਈ ਲਫ਼ਜ਼ ਨਹੀਂ ਹੈਗੇ ਜਿਹੜਾ ਮੈਂ ਧੰਨਵਾਦ ਕਰਾਂ। ਜਿਨ੍ਹਾਂ ਜਿਨ੍ਹਾਂ ਨੇ ਉੱਥੇ ਐਲਾਨ ਕੀਤਾ ਸੀ, ਉਹ ਸਪੋਰਟ ਵੀ ਕਰ ਰਹੇ ਨੇ, ਮੇਰੀ ਪੂਰੀ ਸਪੋਰਟ ਕਰ ਰਹੇ ਆ ਦਿਲੋਂ। ਜਿੱਥੇ ਵੀ ਮੈਂ ਜਾਨਾ ਜੀ, ਉਹ ਕਹਿੰਦੇ ਫੋਨ ਆ ਗਿਆ ਲੀਡਰਾਂ ਦਾ, ਮੇਰਾ ਵੀ ਉਹਨਾਂ ਨਾਲ ਤਾਲੁਕਾਤ ਹੈ, ਮੈਂ ਕਰ ਰਿਹਾ ਕੰਟੈਕਟ। ਉਹਨਾਂ ਕਿਹਾ ਜਿੱਥੇ ਸਾਡੀ ਲੋੜ ਹੈ, ਅਸੀਂ ਤਨ ਮਨ ਧਨ ਨਾਲ ਤੇਰੇ ਨਾਲ ਆ ਔਰ ਪੂਰਾ ਅਸੀਂ ਵਾਅਦੇ ਤੇ ਪੂਰੇ ਉਤਰਾਂਗੇ। ਮੈਂ ਫਿਰ ਹੱਥ ਜੋੜ ਕੇ ਬੇਨਤੀ ਕਰਨਾ ਸਾਰੇ ਲੀਡਰਾਂ ਨੂੰ, ਜੋ ਉੱਥੇ ਗੁਰੂ ਗ੍ਰੰਥ ਸਾਹਿਬ ਦੇ ਕੋਲ ਉੱਥੇ ਜੋ ਵਾਅਦਾ ਕੀਤਾ, ਉਹ ਸਾਰਿਆਂ ਨੂੰ ਕਹਿ ਕੇ ਵਾਅਦਾ ਪੂਰਾ ਕਰਨ, ਕਿਉਂਕਿ ਅਗਾਂਹ ਵਾਸਤੇ ਫਿਰ ਵੀ ਇਹ ਜਿਹੜੀ ਬਰਾਦਰੀ ਦਾ ਨਾਂ ਉੱਚਾ ਹੋ ਸਕੇ।
ਕਹਿੰਦੇ ਸੁਰਿੰਦਰ ਕੰਬੋਜ ਦਾ ਜੱਟ ਸਿੱਖ ਬਰਾਦਰੀ ਦੇ ਵਿੱਚ ਵੀ ਯਾਰੀ ਦੋਸਤੀ ਦੋਸਤਾਨਾ ਹੈਗਾ।
ਹਾਂਜੀ।
ਕੰਬੋਜ ਬਰਾਦਰੀ ਤਾਂ ਆਪ ਖੁਦ ਬਿਲੋਂਗ ਕਰਦੇ ਹੈਗਾ, ਰਾਏ ਸਿੱਖ ਬਰਾਦਰੀ 'ਚ ਕਹਿੰਦੇ ਗੂੜ੍ਹੇ ਸੰਬੰਧ ਹੈਗੇ ਆ, ਹੋਰ ਬਰਾਦਰੀਆਂ 'ਚ ਵੀ ਮਿਲਵਰਤਨ ਹੈਗਾ। ਇਹ ਸਾਰੇ ਲੋਕ ਤੁਹਾਡੇ ਨਾਲ ਚੱਲ ਰਹੇ ਨੇ, ਸਮਰਥਨ ਮਿਲ ਰਿਹਾ?
ਮੈਂ ਕੱਲ੍ਹ ਬਾਰਡਰ ਪੱਟੀ ਤੇ ਗਿਆ, ਸਰਦਾਰ ਚੇਤਾ ਸਿੰਘ ਚੇਅਰਮੈਨ ਹਿੱਸਾ ਪੰਜਗਰਾਈਂ, ਉਹਨਾਂ ਨੇ ਮੇਰੇ ਨਾਲ ਚੱਲਣ ਦਾ ਐਲਾਨ ਕੀਤਾ, ਪੂਰਨ ਵਿਸ਼ਵਾਸ ਦਿੱਤਾ। ਬਾਰਡਰ ਤੋਂ ਮੈਨੂੰ ਪੂਰਾ ਹੁੰਗਾਰਾ ਮਿਲਿਆ, ਕਿਉਂਕਿ ਅਸੀਂ ਸ਼ੁਰੂ ਤੋਂ ਹੀ ਇਹਨਾਂ ਨਾਲ, ਮੈਂ ਨਹੁੰ ਮਾਸ ਦਾ ਰਿਸ਼ਤਾ ਹੈ। ਕੋਈ ਬਰਾਦਰੀ ਮੇਰੇ ਨਾਲ, ਪੂਰੀ ਰਾਏ ਸਿੱਖ ਬਰਾਦਰੀ ਦਾ ਮੈਨੂੰ ਸਾਥ ਮਿਲ ਰਿਹਾ।
ਹਜ਼ਾਰਾਂ ਲੋਕਾਂ ਨੇ ਇਸ ਵੀਡੀਓ ਨੂੰ ਦੇਖ ਲੈਣਾ ਹੈਗਾ।
ਹਾਂਜੀ।
ਵੋਟਰਾਂ ਲਈ, ਫਿਰੋਜ਼ਪੁਰ ਲੋਕ ਸਭਾ ਸੀਟ ਦੇ ਜਿਹੜੇ ਵੋਟਰ ਹੈਗੇ ਆ, ਜਿਨ੍ਹਾਂ ਨੇ ਆਪਦੀ ਕੀਮਤੀ ਵੋਟ ਚਾਹੇ ਉਹ ਤੁਹਾਨੂੰ ਪਾਉਣੀ ਹੈ, ਚਾਹੇ ਕਿਸੇ ਹੋਰ ਪਾਰਟੀ ਨੂੰ ਪਾਉਣੀ ਹੈ, ਪਰ ਉਹਨਾਂ ਲੋਕਾਂ ਲਈ ਕੀ ਸੰਦੇਸ਼ ਹੈਗਾ, ਕੀ ਅਪੀਲ ਹੈਗੀ ਹੈ?
ਮੈਂ ਇੱਕ ਗੱਲ ਦਾਅਵੇ ਨਾਲ ਕਹਿਣੀ ਚਾਹੁੰਦਾ, ਜਿਸ ਬਰਾਦਰੀ, ਸਾਰੀਆਂ ਬਰਾਦਰੀਆਂ ਮੇਰੇ ਨਾਲ ਨੇ, ਮੈਨੂੰ ਜੋ ਵੀ ਵੋਟ ਪਾਊਗਾ, ਉਸ ਦੀ ਵੋਟ ਦੇ ਨਾਲ ਖਿਲਵਾੜ ਨਹੀਂ ਕੀਤਾ ਜਾਊਗਾ ਔਰ ਉਹਨਾਂ ਦੀ ਆਵਾਜ਼ ਬੁਲੰਦ ਕੀਤੀ ਜਾਊਗੀ। ਉਹਨਾਂ ਨੂੰ ਪਛਤਾਣਾ ਨਹੀਂ ਪਊਗਾ ਸੁਰਿੰਦਰ ਕੰਬੋਜ ਨੂੰ ਵੋਟ ਪਾ ਕੇ। ਮੈਂ ਉਹਨਾਂ ਦਾ ਸਿਰ ਉੱਚਾ ਕਰੂੰਗਾ ਪਾਰਲੀਮੈਂਟ ਦੇ ਵਿੱਚ। ਫਿਰੋਜ਼ਪੁਰ ਜ਼ਿਲ੍ਹੇ ਦਾ ਇੱਕ ਮੇਰੀ ਹੋਰ ਮਨ ਦੀ ਇੱਛਾ ਹੈ, ਇਹ ਵਪਾਰ ਖੋਲ੍ਹਿਆ ਜਾਵੇ ਹਿੰਦੁਸਤਾਨ ਪਾਕਿਸਤਾਨ ਦਾ। ਜਿਹੜੀਆਂ ਚੀਜ਼ਾਂ ਇੱਥੇ 500 ਦੀਆਂ ਵਿਕਦੀਆਂ ਨੇ, ਉਹ ਉੱਥੇ 5000 ਦੀਆਂ ਵਿਕਣਗੀਆਂ।
ਬਿਲਕੁਲ।
ਇੱਥੇ ਜਿਹੜਾ ਆਪਣਾ ਫਿਰੋਜ਼ਪੁਰ ਜ਼ਿਲ੍ਹਾ ਇੱਕ ਸੋਨੇ ਦੀ ਚਿੜੀਆ ਬਣ ਜਾਏਗਾ।
ਤੁਸੀਂ ਕਹਿੰਦੇ ਹੁਸੈਨੀਵਾਲਾ ਬਾਰਡਰ ਖੋਲ੍ਹ ਦਿੱਤਾ ਜਾਵੇ।
ਹਾਂਜੀ।
ਇਹ ਮੰਗ ਉਠਾਓਗੇ?
ਬਿਲਕੁਲ, 100%।
ਬਿਲਕੁਲ ਜੀ, ਇਹ ਸਨ ਸੁਰਿੰਦਰ ਕੰਬੋਜ ਹੋਰੀਂ ਜਿਹੜੇ ਅੱਜ ਸਾਡੇ ਨਾਲ ਬੈਠੇ ਆ। ਇਹਨਾਂ ਨੇ ਬਿਲਕੁਲ ਆਪਣਾ ਚੋਣ ਪ੍ਰਚਾਰ ਜਿਹੜਾ ਹੈ ਪੂਰਾ ਆਰੰਭਿਆ ਹੋਇਆ। ਕਹਿੰਦੇ ਚਰਚਾਵਾਂ ਹੁੰਦੀਆਂ ਨੇ, ਚਰਚਾਵਾਂ ਹੁੰਦੀਆਂ ਹੁੰਦੀਆਂ ਨੇ ਜਿਹੜਾ ਬੰਦਾ ਕੰਮ ਕਰਦਾ। ਜੇ ਕੰਮ ਦੀ ਗੱਲ ਆਈ ਹੈ ਤਾਂ ਸੁਰਿੰਦਰ ਕੰਬੋਜ ਹੋਰੀਂ ਬਹੁਜਨ ਸਮਾਜ ਪਾਰਟੀ ਤੋਂ, ਯਾਨੀ ਕਿ ਹਾਥੀ ਦੇ ਚੋਣ ਨਿਸ਼ਾਨ ਤੇ ਇਸ ਵਾਰ ਫਿਰੋਜ਼ਪੁਰ ਲੋਕ ਸਭਾ ਤੋਂ ਸੀਟ ਤੋਂ ਆਪਦੀ ਜਿਹੜੀ ਆ ਕਿਸਮਤ ਅਜਮਾ ਰਿਹਾ ਤੇ ਲੋਕਾਂ ਦੇ ਵਿੱਚ ਵਿਚਰ ਰਿਹਾ, ਹਰੇਕ ਬਰਾਦਰੀ ਦੇ ਵਿੱਚ ਜਾ ਰਿਹਾ, ਹਰੇਕ ਲੋਕਾਂ ਨਾਲ ਸੰਪਰਕ ਕੀਤਾ ਜਾ ਰਿਹਾ ਤੇ ਖੁੱਲ੍ਹ ਕੇ ਗੱਲਬਾਤ ਵੀ ਹੋਈ ਹੈ, ਬੇਬਾਕ ਬੋਲੇ ਹੈਗੇ। ਤੁਹਾਨੂੰ ਅੱਜ ਦਾ ਵੀਡੀਓ ਇਹ ਕਿਵੇਂ ਲੱਗਿਆ, ਆਪਣੀ ਰਾਏ ਜਿਹੜੀ ਆ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE।